ਤੁਸੀਂ ਦੇਖ ਰਹੇ ਹੋ Voice of India twenty-four x seven ਔਰ ਮੈਂ ਹਾਂ ਸਵਿੰਦਰ ਸਿੰਘ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਗੁਰੂ ਨਗਰੀ ਅੰਮ੍ਰਿਤਸਰ ਹੈ ਔਰ ਅੰਮ੍ਰਿਤਸਰ ਦੇ ਵਿੱਚ ਅ, ਜਿਹੜਾ ਹੈਗਾ ਹੁਣ ਜ਼ੋਰ ਅ, ਪਕੜਿਆ ਹੋਇਆ ਵਾ ਅ, ਸ਼ਹਿਰੀ ਪ੍ਰਧਾਨ ਨੂੰ ਲੈ ਕੇ ਕਾਂਗਰਸ ਤੇ, ਔਰ ਉਹਦੀ ਦੌੜ ਦੇ ਵਿੱਚ ਬਹੁਤ ਸਾਰੇ ਲੱਗੇ ਹੋਏ ਨੇ। ਔਰ ਸਾਡੇ ਨਾਲ ਅ, ਮੌਜੂਦ ਨੇ ਜੀ ਕਾਂਗਰਸ ਦੇ ਬਹੁਤ ਸੀਨੀਅਰ ਨੇਤਾ ਨਰਿੰਦਰ ਸਿੰਘ ਤੁੰਗ ਜੀ, ਔਰ ਉਹਨਾਂ ਨੇ ਵੀ ਕੱਲ੍ਹ ਹੀ ਅ, ਇਸ ਵਾਸਤੇ ਜਿਹੜੇ ਹੈਗੇ ਆ ਪੇਪਰ ਦਾਖਲ ਕੀਤੇ ਨੇ ਆਪਣੇ। ਤੇ ਆਓ ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਕਹਿਣਾ ਵਾ ਉਹਨਾਂ ਦਾ ਇਸ ਬਾਰੇ ਦੇ ਵਿੱਚ। ਤੇ ਆਓ ਆਪਾਂ ਗੱਲ ਕਰਦੇ ਹਾਂ ਨਰਿੰਦਰ ਸਿੰਘ ਹੁਣਾਂ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਸੁਰਿੰਦਰ ਜੀ। ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਔਰ welcome ਹੈ ਤੁਹਾਡਾ ਮੇਰੇ ਘਰ ਦੇ ਵਿੱਚ ਆ ਕੇ ਮੈਨੂੰ ਲੋਕਾਂ ਦੇ ਨਾਲ ਰੂਬਰੂ ਕਰਨ ਦਾ। ਇਸ ਲਈ ਮੈਂ ਬਹੁਤ ਹੀ ਧੰਨਵਾਦੀ ਹਾਂ ਤੁਹਾਡਾ ਸੁਰਿੰਦਰ ਜੀ। ਸੋ ਅੱਜ ਜਿਹੜੀ ਅ, ਤੁਸੀਂ ਕਿਹਾ ਕਿ ਦੌੜ ਚੱਲ ਰਹੀ ਹੈ, ਇਹ ਦੌੜ ਇਸ ਕਰਕੇ ਜ਼ਰੂਰੀ ਹੈ ਕਿ ਸ਼੍ਰੀ ਰਾਹੁਲ ਗਾਂਧੀ ਜੀ ਦੀ ਇੱਕ ਸੋਚ ਹੈ ਕਿ ਇੱਕ ਨਿਰਪੱਖ ਬੰਦਾ ਜਿਹੜਾ ਵਾ ਉਹ ਜ਼ਿਲ੍ਹੇ ਦਾ ਪ੍ਰਧਾਨ ਬਣੇ। ਸੋ ਇਸ ਲਈ ਉਹਨਾਂ ਨੇ ਸਾਡੇ ਦਿੱਲੀ ਤੋਂ ਆਬਜ਼ਰਵਰ ਸੀ ਪੀ ਜੋ ਅ, ਮਿੱਤਲ ਜੀ, ਉਹਨਾਂ ਨੂੰ ਇੱਥੇ ਭੇਜਿਆ। ਕਾਫੀ ਮੀਟਿੰਗਾਂ ਲੈ ਲਈਆਂ ਉਹਨਾਂ ਨੇ। ਉਹਨਾਂ ਨੇ ਬਲਾਕ ਲੈਵਲ ਦੀਆਂ ਮੀਟਿੰਗਾਂ ਔਰ ਸਾਡੇ ਜ਼ਿਲ੍ਹੇ ਦੇ ਸੀਨੀਅਰ ਕਾਂਗਰਸ ਦੇ ਜਿਹੜੇ ਲੀਡਰ ਆ, ਉਹਨਾਂ ਨੂੰ ਨਾਲ ਲੈ ਕੇ ਵੀ ਜਿਹੜੀਆਂ ਮੀਟਿੰਗਾਂ ਕੀਤੀਆਂ, ਔਰ ਉਹ ਅ, ਵਰਕਰਾਂ ਦੀ ਜਿਹੜੀ ਨਬਜ਼ ਆ ਉਹਨੂੰ ਟਟੋਲ ਰਹੇ ਆ ਵੀ ਕਿਹੜਾ ਬੰਦਾ ਜਿਹੜਾ ਜ਼ਿਲ੍ਹਾ ਕਾਂਗਰਸ ਨੂੰ ਚਲਾ ਸਕੇ। ਸੋ ਮੈਂ ਵੀ ਆਪਣੀ ਲੋਕਲ ਲੀਡਰਸ਼ਿਪ ਦੇ ਨਾਲ ਮਸ਼ਵਰਾ ਕੀਤਾ ਹੈ ਕਿ ਮੈਂ ਵੀ ਬਹੁਤ ਪੁਰਾਣਾ ਕਾਂਗਰਸ ਦੇ ਵਿੱਚ ਹਾਂ ਔਰ ਵੱਖ-ਵੱਖ ਅਹੁਦਿਆਂ 'ਤੇ ਰਿਹਾ। ਜਿਹੜੇ ਸਰਕਾਰ ਦੇ ਵਿੱਚ, ਜਦੋਂ ਵੀ ਸਰਕਾਰ ਬਣੀ ਹੈ ਕਾਂਗਰਸ ਦੀ, ਤਾਂ ਮੈਨੂੰ ਉਹਨਾਂ ਦੇ ਵਿੱਚ ਅਹੁਦਿਆਂ ਨਾਲ ਨਵਾਜਿਆ ਗਿਆ ਹੈ। ਔਰ ਮੈਂ ਤਿੰਨ ਵਾਰ ਦਾ ਕਾਉਂਸਲਰ ਹਾਂ ਜਿੱਤਿਆ, ਇਸ ਵੇਲੇ ਮੈਂ ਮੌਜੂਦਾ ਕਾਉਂਸਲਰ ਹਾਂ। ਸੋ ਮੇਰਾ ਵੀ ਰਾਈਟ ਬਣਦਾ, ਇਸ ਕਰਕੇ ਮੈਂ ਕੱਲ੍ਹ ਜਿਹੜੇ ਆ ਆਪਣੇ ਐਪਲੀਕੇਸ਼ਨ ਦਿੱਤੀ ਹੈ ਸੀ ਪੀ ਮਿੱਤਲ ਜੀ ਨੂੰ ਕਿ ਮੈਂ ਵੀ ਇਸ ਦੌੜ ਦੇ ਵਿੱਚ ਹਾਂ। ਸੋ ਮੈਂ ਉਮੀਦ ਕਰਦਾ ਹਾਂ ਕਿ ਅਗਰ ਹਾਈ ਕਮਾਂਡ ਜੇ ਮੈਨੂੰ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣਾਉਂਦੀ ਹੈ ਤੇ ਮੈਂ ਸਮੁੱਚੇ ਅੰਮ੍ਰਿਤਸਰ ਦੇ ਕਾਂਗਰਸ ਦੇ ਵਰਕਰ ਜਿਹੜੇ ਆ ਉਹਨਾਂ ਨੂੰ ਨਾਲ ਲੈ ਕੇ ਚੱਲਾਂਗਾ ਔਰ ਦੋ ਹਜ਼ਾਰ ਸਤਾਈ ਦੀ ਆਉਣ ਵਾਲੀ ਇਲੈਕਸ਼ਨ ਆ, ਉਸ ਦੇ ਵਿੱਚ ਬੂਥ ਪੱਧਰ ਦੇ ਉੱਤੇ ਕੰਮ ਕਰਕੇ ਬਹੁਤ ਵੱਡਾ ਯੋਗਦਾਨ ਪਾਵਾਂਗਾ ਕਾਂਗਰਸ ਨੂੰ ਜਿਤਾਉਣ ਦਾ। ਅੰਮ੍ਰਿਤਸਰ ਦੀਆਂ ਪੰਜੇ ਦੀਆਂ ਪੰਜੇ ਸੀਟਾਂ ਜਿਹੜੀਆਂ ਨੇ ਸੁਵਿੰਦਰ ਜੀ, ਉਹ ਕਾਂਗਰਸ ਪਾਰਟੀ ਜਿੱਤੇਗੀ। ਇਸ ਲਈ ਮੈਨੂੰ ਉਮੀਦ ਹੈ ਕਿ ਮੇਰੇ ਤੇ ਹਾਈ ਕਮਾਂਡ ਜਿਹੜਾ ਵਾ ਉਹ ਆਪਣਾ ਹੱਥ ਰੱਖੇਗੀ।
ਅ, ਤੁੰਗ ਸਾਹਿਬ, ਕਿ ਫਿਰ ਕਿਸ ਤਰ੍ਹਾਂ ਜਿਹੜੀ ਹੈਗੀ ਹੈ ਸ਼ੁਰੂਆਤ, ਕਿਉਂਕਿ ਕਹਿੰਦੇ ਨੇ ਕਿ ਕੱਲ੍ਹ ਤੁਸੀਂ ਪੇਪਰ ਆਪਣੇ ਦਾਖਲ ਕੀਤੇ ਨੇ ਔਰ ਅੱਜ ਉਹਦਾ ਪਹਿਲਾ ਦਿਨ ਹੈ, ਤੇ ਕਿਸ ਤਰ੍ਹਾਂ ਉਹਦੀ ਸ਼ੁਰੂਆਤ ਤੁਸੀਂ ਕਰ ਰਹੇ ਹੋ ਜੀ?
ਮੈਂ ਸਭ ਤੋਂ ਪਹਿਲਾਂ ਤਾਂ ਮੇਰੇ ਈਸ਼ਟ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਜੀ, ਮੈਂ ਉਹਨਾਂ ਦਾ ਹੀ ਓਟ ਆਸਰਾ ਲੈਣਾ। ਸੋ ਮੈਂ ਅੱਜ ਉਹਨਾਂ ਦਾ ਓਟ ਆਸਰਾ ਲੈ ਕੇ ਪਹਿਲੀ ਇੰਟਰਵਿਊ ਤੁਹਾਨੂੰ ਦੇ ਰਿਹਾ। ਸੋ ਮੈਨੂੰ ਬਾਬਾ ਜੀ ਤੇ ਪੂਰਨ ਆਸ ਹੈ ਔਰ ਭਰੋਸਾ ਵੀ ਆ ਉਹਨਾਂ ਦੇ ਉੱਤੇ ਕਿ ਮੈਨੂੰ ਇਸ ਜਿਹੜੀ ਮੈਂ ਅੱਜ ਲੜਾਈ ਸ਼ੁਰੂ ਕੀਤੀ ਹੈ, ਉਸ ਦੇ ਵਿੱਚ ਮੈਨੂੰ ਫਤਿਹ ਮਿਲੇਗੀ ਔਰ ਮੈਂ ਜ਼ਿਲ੍ਹਾ ਅੰਮ੍ਰਿਤਸਰ ਦੀ ਕਾਂਗਰਸ ਦਾ ਪ੍ਰਧਾਨ ਬਣਾਂਗਾ।
ਤੁੰਗ ਸਾਹਿਬ, ਅ, ਜਿਸ ਤਰ੍ਹਾਂ ਕਿ ਅਸੀਂ ਗੱਲ ਕਰ ਰਹੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਕਾਫੀ ਲੋਕ ਜਿਹੜੇ ਨੇ ਸਾਡੇ ਲੀਡਰ, ਲੀਡਰ ਨਹੀਂ ਕਹਿ ਸਕਦੇ, ਸਾਡੇ ਭਰਾ ਹੀ ਨੇ ਉਹ ਵੀ, ਕਿਉਂਕਿ ਅਸੀਂ ਇੱਕੇ ਸ਼ਹਿਰ ਦੇ ਵਿੱਚ ਰਹਿਣਾ, ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ, ਤੇ ਕਿਸ ਤਰ੍ਹਾਂ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਖਾ- ਖਾਸ ਕਰਕੇ ਕਾਂਗਰਸ ਸਰਕਾਰ ਦੀ ਅਸੀਂ ਗੱਲ ਕਰਦੇ ਹਾਂ ਤਾਂ ਜੋ ਪੰਜਾਬ ਦੇ ਹਾਲਾਤ ਨੇ, ਪਰਮਾਤਮਾ ਅਗਰ ਇਹ ਸਿਹਰਾ ਤੁਹਾਡੇ ਸਿਰ ਮੜ੍ਹਦਾ ਹੈ, ਤਾਂ ਕੀ ਤੁਹਾਡਾ ਅੱਗੋਂ ਜਿਹੜਾ ਹੈਗਾ ਵਾ ਇਸ ਦੇ ਪ੍ਰਤੀ ਜਿਹੜਾ ਹੈਗਾ ਰਿਐਕਸ਼ਨ ਹੋਏਗਾ?
ਸਵਿੰਦਰ ਜੀ, ਇੱਦਾਂ ਹੈਗਾ ਕਿ ਅ, ਇਸ ਵੇਲੇ ਮੇਰੇ ਕਾਫੀ ਭਰਾ ਨੇ ਜਿਨ੍ਹਾਂ ਨੇ ਅਪਲਾਈ ਕੀਤਾ ਹੈ ਔਰ ਸਾਰੇ ਅਸੀਂ ਕਾਂਗਰਸ ਦੇ ਅ, ਸਾਥੀ ਹਾਂ। ਕੋਈ ਸਾਲ ਪਹਿਲੋਂ ਆਇਆ, ਕੋਈ ਸਾਲ ਬਾਅਦ ਚ ਆਇਆ ਔਰ ਸਾਰੇ ਭਰਾਵਾਂ ਵਾਂਗੂ ਅਸੀਂ ਰਹਿੰਦੇ ਹਾਂ ਜ਼ਿਲ੍ਹਾ ਕਾਂਗਰਸ ਦੇ ਵਿੱਚ। ਜਿਹਨੂੰ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਉਹ ਹਰ ਕੋਈ ਆਪਣੇ ਵੱਲੋਂ ਤਗੜਿਆਂ ਹੋ ਕੇ ਸੇਵਾ ਕਰਦਾ ਹੈ, ਜਿੰਨਾ ਚਿਰ ਵੀ ਉਹਨੂੰ ਸਮਾਂ ਮਿਲਦਾ ਹੈ। ਸੋ ਹੁਣ ਇਸ ਵੇਲੇ ਰਾਹੁਲ ਗਾਂਧੀ ਜੀ ਦੀ ਸੋਚ ਹੈ, ਮੱਲਿਕਾਰਜੁਨ ਖੜਗੇ ਜੀ ਦੀ ਸੋਚ ਹੈ, ਸੋਨੀਆ ਗਾਂਧੀ ਜੀ ਦੀ ਸੋਚ ਹੈ ਕਿ ਕਿਉਂ ਨਾ ਨਿਰੋਲ ਕੋਈ ਬੰਦੇ ਜਿਹੜੇ ਆ ਉਹਨਾਂ ਨੂੰ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਬਣਾਇਆ ਜਾਵੇ। ਇਹ ਹਾਈ ਕਮਾਂਡ ਦਾ ਫੈਸਲਾ ਹੋਣਾ ਹੈ, ਇਹ ਕਿਸੇ ਵੀ ਮ- ਆਮ ਨਹੀਂ ਗੱਲ ਹੈਗੀ। ਸੋ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਅਗਰ ਹਾਈ ਕਮਾਂਡ ਮੈਨੂੰ ਇਹ ਮੌਕਾ ਦਿੰਦੀ ਹੈ ਤੇ ਮੈਂ ਤਨ ਮਨ ਦੇ ਨਾਲ ਤਗੜਿਆਂ ਹੋ ਕੇ ਇਹ ਜਿਹੜੀ ਜ਼ਿੰਮੇਵਾਰੀ ਮਿਲੇਗੀ ਇਹਨੂੰ ਨਿਭਾਵਾਂਗਾ, ਕਿਉਂਕਿ ਆਉਣ ਵਾਲਾ ਸਮਾਂ ਜਿਹੜਾ ਇੱਕ ਸਾਲ ਰਹਿ ਜਾਣਾ, ਇਲੈਕਸ਼ਨ ਈਅਰ ਹੁੰਦਾ ਹੈ, ਤੋ ਉਹ ਬਹੁਤ ਜ਼ਿਆਦਾ ਸਟਰਗਲ ਵਾਲਾ ਟਾਈਮ ਹੁੰਦਾ ਹੈ। ਸਾਨੂੰ ਘਰ ਘਰ ਪਹੁੰਚਣਾ ਪੈਂਦਾ, ਮੁਹੱਲਿਆਂ 'ਚ ਪਹੁੰਚਣਾ ਪੈਂਦਾ, ਗਲੀਆਂ ਦੇ ਵਿੱਚ ਪਹੁੰਚਣਾ ਪੈਂਦਾ ਔਰ ਹਰ ਥਾਂ 'ਤੇ ਸਾਨੂੰ ਜਿਹੜਾ ਆਪਣਾ ਕਾਂਗਰਸ ਦਾ ਯੂਨਿਟ ਹੈ ਉਹਨੂੰ ਕਾਇਮ ਕਰਨਾ। ਸੋ ਪਰਮਾਤਮਾ ਮੈਨੂੰ ਸ਼ਕਤੀ ਦੇਵੇ, ਮੈਂ ਹਰ ਗਲੀ 'ਚ, ਹਰ ਘਰ ਦੇ ਵਿੱਚ, ਹਰ ਮੁਹੱਲੇ ਦੇ ਵਿੱਚ ਪਹੁੰਚ ਕੇ ਕਾਂਗਰਸ ਦਾ ਜਿਹੜਾ ਝੰਡਾ ਉਸ ਨੂੰ ਬੁਲੰਦ ਕਰਾਂਗਾ ਔਰ ਦੋ ਹਜ਼ਾਰ ਸਤਾਈ ਦਾ ਜਿਹੜਾ ਮਿਸ਼ਨ ਹੈ ਉਸ ਨੂੰ ਕਾਮਯਾਬ ਕਰਕੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਜਿਹੜੀ ਆ ਉਹ ਬਣਾਵਾਂਗੇ, ਤਾਂ ਕਿ ਲੋਕਾਂ ਨੂੰ ਪਿਛਲੇ ਜਿਹੜੇ ਚਾਰ ਸਾਲ ਹੋ ਗਏ ਆ, ਆਪ ਪਾਰਟੀ ਦੀ ਸਰਕਾਰ ਨੇ ਜਿਸ ਤਰ੍ਹਾਂ ਲੋਕਾਂ ਨਾਲ ਵਾਅਦੇ ਕੀਤੇ ਸੀਗੇ, ਲੋਕਾਂ ਨੂੰ ਬਿਲਕੁਲ ਝੂਠੇ ਵਾਅਦੇ, ਝੂਠੇ ਲਾਰੇ ਦਿੱਤੇ ਸੀ, ਲੋਕ ਨਿਰਾਸ਼ ਹੋ ਚੁੱਕੇ ਆ। ਥਾਂ ਥਾਂ 'ਤੇ ਲੋਕ ਇਸ ਸਰਕਾਰ ਦੇ ਖਿਲਾਫ ਮੁਜ਼ਾਹਰੇ ਕਰ ਰਹੇ ਆ, ਲੋਕ ਉਹਨਾਂ ਨੂੰ ਬੁਰਾ ਭਲਾ ਵੀ ਕਹਿ ਰਹੇ ਆ। ਸੋ ਇਹਨਾਂ ਦੀਆਂ ਜਿਹੜੀਆਂ ਬੁਰਾਈਆਂ ਨੇ, ਇਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਚੱਲਦਾ ਕਰਨਗੀਆਂ, ਇਹਨਾਂ ਨੂੰ ਲੈ ਬਹਿਣਗੀਆਂ। ਆਹ ਹੜ੍ਹਾਂ ਦੇ ਵਿੱਚ ਦੇਖ ਲਓ, ਕਾਂਗਰਸ ਪਾਰਟੀ ਨੇ ਬਹੁਤ ਵੱਡਾ ਯੋਗਦਾਨ ਪਾਇਆ। ਸਾਡੇ ਰਾਹੁਲ ਗਾਂਧੀ ਜੀ, ਰਾਜਾ ਵੜਿੰਗ ਜੀ ਔਰ ਵੱਡੇ ਸਾਡੇ ਜਿਹੜੇ ਸਾਡੇ ਜਿਹੜੇ ਕਾਂਗਰਸ ਦੇ ਇੰਚਾਰਜ ਨੇ ਪੰਜਾਬ ਦੇ ਬਘੇਲ ਸਾਹਿਬ, ਉਹ ਵੀ ਆਣ ਕੇ ਹੜ੍ਹਾਂ ਦੇ ਵਿੱਚ ਗਏ ਨੇ। ਔਰ ਇੱਥੋਂ ਦੀ ਜਿਹੜੀ ਸਰਕਾਰ ਹੈ, ਜਿਸ ਦਾ ਫਰਜ਼ ਬਣਦਾ ਸੀਗਾ, ਮੇਰਾ ਖਿਆਲ ਉਹਨਾਂ ਨੇ ਉਹ ਜਿਹੜਾ ਫਰਜ਼ ਸੀ ਉਹਨੂੰ ਪੂਰਾ ਨਹੀਂ ਕੀਤਾ ਔਰ ਲੋਕ ਅੱਜ ਉਹਨਾਂ ਨੂੰ ਬੁਰਾ ਭਲਾ ਕਹਿ ਰਹੇ ਆ। ਸੋ ਸਾਨੂੰ ਅਗਰ ਮੌਕਾ ਮਿਲਿਆ ਤਾਂ ਅਸੀਂ ਪੰਜਾਬ ਦੀ ਜਨਤਾ ਦੀ ਤਕੜਿਆਂ ਹੋ ਕੇ ਸੇਵਾ ਕਰਾਂਗੇ ਔਰ ਜਿਹੜੇ ਵਾਅਦੇ ਕਰਕੇ ਇਲੈਕਸ਼ਨ ਦੇ ਵਿੱਚ ਆਵਾਂਗੇ, ਉਹਨਾਂ ਲ ਜਿਹੜੇ ਵਾਅਦਿਆਂ ਨੂੰ ਅਸੀਂ ਪੂਰਾ ਕਰਾਂਗੇ। ਸੋ ਸ਼ਹਿਰ ਦੀ, ਸੁਰਿੰਦਰ ਜੀ, ਤੁਸੀਂ ਵੀ ਸਾਰੇ ਪਾਸੇ ਘੁੰਮਦੇ ਰਹਿੰਦੇ ਹੋ, ਸ਼ਹਿਰ ਦਾ ਜੋ ਇਸ ਵੇਲੇ ਹਾਲਾਤ ਹੈ, ਕਿਉਂਕਿ ਮੈਂ ਕਾਰਪੋਰੇਸ਼ਨ ਦੇ ਵਿੱਚ ਕਾਉਂਸਲਰ ਹਾਂ, ਮੈਂ ਪਹਿਲਾਂ ਵੀ ਕਾਂਗਰਸ ਦਾ ਸੀਨੀਅਰ ਡਿਪਟੀ ਲੀਡਰ ਆਪੋਜੀਸ਼ਨ ਰਿਹਾ ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਤੱਕ। ਔਰ ਜਦੋਂ ਵੀ ਕਾਂਗਰਸ ਦੀ ਸਰਕਾਰ ਆਈ ਆ ਤਾਂ ਬੜੇ ਵੱਡੇ ਪੱਧਰ ਦੇ ਉੱਤੇ ਡਿਵੈਲਪਮੈਂਟ ਹੋਈ ਆ, ਖਾਸ ਕਰਕੇ ਜਿਹੜੇ ਸਲੱਮ ਏਰੀਏ, ਜਿੱਦਾਂ ਅਸੀਂ ਸਲੱਮ ਤੋਂ ਜਿੱਤ ਕੇ ਜਾਂਦੇ ਹਾਂ। ਇਸ ਵਾਰ ਤਾਂ ਬਿਲਕੁਲ ਹੀ ਧਿਆਨ ਹੀ ਨਹੀਂ ਹੈਗਾ ਇਸ ਵੇਲੇ। ਕਾਂਗਰਸ ਦਾ ਇਤਿਹਾਸ ਔਰ ਇਹ ਜਿਹੜੀ ਚਾਰ ਸਾਲ ਦੀ ਜਿਹੜੀ ਪਾਰਟੀ, ਇਹਦਾ ਇਤਿਹਾਸ ਜ਼ੀਰੋ ਹੈ। ਸੋ ਮੈਂ ਆ ਪਰਸੋਂ ਹੀ ਧਰਨਾ ਲੱਗਾ ਸੀਗਾ ਅੰਮ੍ਰਿਤਸਰ ਦੇ ਵਿੱਚ, ਕਾਰਪੋਰੇਸ਼ਨ ਕਾਉਂਸਲਰਸ ਨੇ ਲਾਇਆ ਸੀਗਾ। ਸ਼ਹਿਰ ਦੇ ਵਿੱਚ ਸੀਵਰੇਜ ਦਾ ਇੰਨਾ ਬੁਰਾ ਹਾਲ ਹੈ, ਗੰਦਾ ਪਾਣੀ ਆ ਰਿਹਾ, ਕੂੜਾ ਥਾਂ ਥਾਂ 'ਤੇ ਪਿਆ ਵਾ ਔਰ ਲੋਕ ਬਹੁਤ ਜ਼ਿਆਦਾ ਨਾਰਾਜ਼ ਨੇ ਇਸ ਸਰਕਾਰ ਤੋਂ। ਸੋ ਮੈਨੂੰ ਪੂਰਨ ਆਸ ਹੈ ਕਿ ਇਹ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਚੱਲਦਾ ਕਰਨ ਲਈ ਲੋਕ ਕਮਰ ਕੱਸੇ ਕਰ ਬੈਠੇ ਨੇ ਔਰ ਤਗੜਿਆਂ ਹੋ ਕੇ ਕਾਂਗਰਸ ਦੀ ਸਰਕਾਰ ਲਿਆਉਣ ਲਈ ਉਹ ਤਿਆਰ ਬੈਠੇ ਨੇ।
ਤੁੰਗ ਸਾਹਿਬ, ਆਪਾਂ ਦਾਅਵਾ ਕਰ ਰਹੇ ਹਾਂ ਕਿ ਕਾਂਗਰਸ ਸਰਕਾਰ ਇਹ ਕਰੇਗੀ, ਕਾਂਗਰਸ ਸਰਕਾਰ ਇਹ ਕਰੇਗੀ, ਲੇਕਿਨ ਕਾਫੀ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਖਾਸ ਕਰਕੇ ਪੰਜਾਬ ਦੇ ਵਿੱਚ ਅ, ਅਗਰ ਹੁਣ ਆਪ ਦੀ ਸਰਕਾਰ ਹੈ ਤਾਂ ਉਸ ਤੋਂ ਪਹਿਲੇ ਅ, ਸ਼੍ਰੋਮਣੀ ਅਕਾਲੀ ਦਲ ਜਾਂ ਕੁਝ ਬੀਜੇਪੀ ਅਲਾਇੰਸ ਹੋ ਕੇ ਵੀ ਅ, ਜਿਹੜੀ ਹੈਗੀ ਉਹਨਾਂ ਦੀ ਵੀ ਸਰਕਾਰ ਬਣੀ ਸੀ। ਔਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਸ਼ੋਰ ਕਰਦੇ ਜੇ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਵਾ ਕਾਂਗਰਸ ਪਾਰਟੀ ਦਾ ਹੀ ਹੈਗਾ?
ਦੇਖੋ, ਗੱਲ ਇਹ ਹੈ ਕਿ ਅਕਾਲੀ ਦਲ ਬੀਜੇਪੀ ਦੀ ਜਿਹੜੀ ਸਾਂਝੀ ਸਰਕਾਰ ਸੀਗੀ, ਉਸਨੇ ਦਸ ਸਾਲ ਰਾਜ ਕੀਤਾ ਔਰ ਦਸ ਸਾਲ ਦਾ ਜਿਹੜਾ ਉਹਨਾਂ ਦਾ ਰਾਜ ਸੀਗਾ ਉਹ ਸਾਰਿਆਂ ਦੇ ਸਾਹਮਣੇ ਆ, ਕਿਵੇਂ ਡਰਾ ਕੇ, ਧਮਕਾ ਕੇ, ਚਿੱਟੇ ਦਾ ਕਾਰੋਬਾਰ ਕਰਕੇ ਉਹਨਾਂ ਨੇ ਦਸ ਸਾਲ ਲੰਘਾਏ ਔਰ ਆਪਣੀਆਂ ਅਰਬਾਂ ਖਰਬਾਂ ਰੁਪਈਆਂ ਦੀਆਂ ਜਾਇਦਾਦਾਂ ਬਣਾਈਆਂ। ਔਰ ਅਸ ਦਾ ਅੱਜ ਉਸ ਗੱਲ ਦਾ ਨਮੂਨਾ ਵੀ ਹੈ ਕਿ ਲੋਕ ਜੇਲ੍ਹਾਂ 'ਚ ਬੈਠੇ ਨੇ।
ਲੋਕਾਂ ਨੇ ਇਸੇ ਕਰਕੇ ਉਹਨਾਂ ਨੂੰ ਚੱਲਦਾ ਕਰਕੇ ਕਾਂਗਰਸ ਦੀ ਸਰਕਾਰ ਲਿਆਂਦੀ ਸੀ। ਪਰ ਆਹ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਜਿਹੜਾ ਲੋਕਾਂ ਨੇ ਇਸ ਆਪ ਸਰਕਾਰ ਨੂੰ ਫਤਵਾ ਦਿੱਤਾ ਹੈ, ਮੇਰਾ ਖਿਆਲ ਉਹ ਲੋਕ, ਮੈਂ ਤੁਹਾਡੇ ਨਾਲ ਸਹਿਮਤ ਵੀ ਹਾਂ, ਤੁਸੀਂ ਕਿਹਾ ਨਾ ਕਿ ਕਾਂਗਰਸ ਨੂੰ ਹੀ ਕਿਉਂ ਲੈ ਕੇ ਆਉਣ, ਲੋਕ ਇਹ ਚਾਹੁੰਦੇ ਸੀ ਕਿ ਤੀਜਾ ਜਿਹੜਾ ਹੈਗਾ ਵਾ, ਤੀਜੀ ਸਰਕਾਰ ਕੋਈ ਆਉਣੀ ਚਾਹੀਦੀ ਹੈ। ਲੋਕ ਹੋ ਸਕਦਾ ਹੈ ਕਿ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਤੋਂ ਫੈਡ ਅਪ ਹੋਏ ਹੋਣ, ਪਰ ਜਿੰਨਾ ਇਹ ਕਹਿੰਦੇ ਆ ਸੱਤਰ ਸਾਲ ਦੇ ਵਿੱਚ ਕੀਤਾ ਹੀ ਕਾਂਗਰਸ ਨੇ ਕੁਝ ਨਹੀਂ ਹੈ, ਪਰ ਸੱਤਰ ਸਾਲ ਦੇ ਵਿੱਚ ਤੁਸੀਂ ਦੇਖੋ ਨਾ, ਜਿੱਥੇ ਜਿਸ ਦੇਸ਼ ਦੇ ਵਿੱਚ ਸੂਈ ਨਹੀਂ ਬਣਦੀ ਉੱਥੇ ਜਹਾਜ਼ ਵੀ ਬਣਨ ਲੱਗ ਪਏ। ਜਿੰਨੀ ਡਿਵੈਲਪਮੈਂਟ ਔਰ ਜਿੰਨਾ ਹਿੰਦੁਸਤਾਨ ਦਾ ਨਾਂ ਵਰਲਡ ਦੇ ਵਿੱਚ ਹੈ, ਉਹ ਤੇ ਸਰਕਾਰ ਕਾਂਗਰਸ ਨੇ ਕੀਤਾ ਹੈ ਨਾ। ਜਿਹੜੇ ਸ਼੍ਰੀਮਤੀ ਇੰਦਰਾ ਗਾਂਧੀ ਜਿਹੜੇ ਬਹੁਤ ਦਲੇਰ ਪ੍ਰਾਈਮ ਮਿਨਿਸਟਰ ਹੋਏ ਨੇ, ਉਹਨਾਂ ਨੇ ਕਿਵੇਂ ਮਿਹਨਤ ਕਰਕੇ ਤੇ ਬੜੇ ਜਿੰਨੇ ਵੀ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਰਹੇ ਨੇ, ਪੰਡਤ ਜਵਾਹਰ ਲਾਲ ਨਹਿਰੂ ਰਹੇ ਨੇ, ਡਾਕਟਰ ਮਨਮੋਹਨ ਸਿੰਘ ਰਹੇ ਨੇ, ਸ਼੍ਰੀਮਤੀ ਇੰਦਰਾ ਗਾਂਧੀ, ਰਾਹੁਲ ਰਾਜੀਵ ਗਾਂਧੀ ਜੀ ਰਹੇ ਨੇ, ਹਮੇਸ਼ਾ ਉਹਨਾਂ ਨੇ ਦੇਸ਼ ਦੇ ਹਿੱਤ ਲਈ ਕੰਮ ਕੀਤਾ। ਔਰ ਇਹ ਜਿਹੜੀ ਬੀਜੇਪੀ ਦੀ ਸਰਕਾਰ ਹੈ, ਤੁਸੀਂ ਦੇਖੋ ਆਹ ਸੋਲਾਂ ਸੌ ਰੁਪਈਆ, ਸੋਲਾਂ ਸੌ ਕਰੋੜ ਰੁਪਈਆ ਦੇ ਕੇ ਲੋਕਾਂ ਨਾਲ ਕੋਝਾ ਮਜ਼ਾਕ ਕੀਤਾ। ਸੋ ਪੰਜਾਬ ਲਈ ਕੋਈ ਸੁਹਿਰਦ ਨਹੀਂ ਹੈ ਇਸ ਵਕਤ। ਮੈਂ ਚਾਹੁੰਦਾ ਹੈ ਕਿ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇ ਔਰ ਹਿੰਦੁਸਤਾਨ ਦੀ ਜਿਹੜੀ ਸਰਕਾਰ ਆ ਆਉਣ ਵਾਲੀ ਰਾਹੁਲ ਗਾਂਧੀ ਜੀ ਦੀ ਰਹਿਨਮਾਈ ਦੇ ਵਿੱਚ ਬਣੇ, ਔਰ ਸੈਂਟਰ ਔਰ ਪੰਜਾਬ ਸਰਕਾਰ ਜਦੋਂ ਰੂਲ ਕਰਨਗੀਆਂ ਤਾਂ ਮੇਰੇ ਖਿਆਲ ਲੋਕਾਂ ਦੀ ਬਹੁਤ ਜ਼ਿਆਦਾ ਬਿਹਤਰੀ ਹੋਏਗੀ। ਧੰਨਵਾਦ।
ਅ, ਅਗਰ ਅਸੀਂ ਗੱਲ ਕਰਦੇ ਹਾਂ ਖਾਸ ਕਰਕੇ ਰੰਗਰੇਟਾ ਕੌਮ ਦੀ, ਕਿਉਂਕਿ ਰੰਗਰੇਟਾ ਕੌਮ ਜਿਹੜੀ ਹੈਗੀ ਹੈ ਉਹ ਸਾਨੂੰ ਸਾਨੂੰ ਕੀ ਸਭ ਸੰਸਾਰ ਨੂੰ ਪਤਾ ਹੈ ਕਿ ਕੀ ਯੋਗਦਾਨ ਹੈਗਾ ਉਹਨਾਂ ਦੇ ਵਿੱਚ, ਚਾਹੇ ਸਾਡਾ ਪੰਜਾਬ ਹੋਵੇ, ਚਾਹੇ ਭਾਰਤ ਹੋਵੇ, ਚਾਹੇ ਸਾਰੀ ਦੁਨੀਆ ਹੋਵੇ, ਕਿਉਂਕਿ ਰੰਗਰੇਟਾ ਪਰਿਵਾਰ ਨੇ ਅ, ਹਮੇਸ਼ਾ ਹੀ ਜਿਹੜਾ ਹੈਗਾ ਲੋਕਾਂ ਦੇ ਹਿੱਤ ਦੇ ਵਾਸਤੇ ਗੱਲਾਂ ਕੀਤੀਆਂ ਨੇ ਔਰ ਤੁਸੀਂ ਵੀ ਰੰਗਰੇਟਾ ਪਰਿਵਾਰ ਦੇ ਨਾਲ ਹੀ ਸੰਬੰਧ ਰੱਖਦੇ ਜੇ। ਮੈਂ ਚਾਹਾਂਗਾ ਕਿ ਕਿਉਂਕਿ ਗਰੀਬ ਵਰਗ ਦੇ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਸਾਡੀਆਂ ਸਾਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਵਾ, ਜੋ ਵੀ ਅੰਮ੍ਰਿਤਸਰ ਦੇ ਵਿੱਚ ਹੁਣ ਮੁਸ਼ਕਲਾਂ ਆ ਰਹੀਆਂ, ਕਿਉਂਕਿ ਅਸੀਂ ਦੇਖਦੇ ਹਾਂ ਕਿ ਹੁਣ ਕਈ ਵਾਰੀ ਦਫ਼ਤਰਾਂ ਵਿੱਚ ਜਾਂਦੇ ਆ ਤਾਂ ਉਹਨਾਂ ਨੂੰ ਅ, ਖਾਸ ਕਰਕੇ ਕਈ ਵਾਰੀ ਅ, ਮੈਂ ਉਹ ਲਫ਼ਜ਼ ਨਹੀਂ ਯੂਜ਼ ਕਰ ਸਕਦਾ, ਪਰ ਕਹਿ ਕੇ ਵਾਪਸ ਭੇਜ ਦਿੰਦੇ ਆ ਕਿ ਤੁਸੀਂ ਜਾਓ, ਜਦੋਂ ਤੁਹਾਡਾ ਸਮਾਂ ਆਏਗਾ ਉਦੋਂ ਵੇਖਾਂਗੇ।
ਦੇਖੋ, ਬੜਾ ਵੱਡਾ ਤੁਹਾਡਾ ਸਵਾਲ ਹੈ ਕਿ ਰੰਗਰੇਟੇ ਜਿਹੜੇ ਆ ਉਹ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਨਾਲ ਭਾਈ ਜੈਤਾ ਜੀ, ਬਾਬਾ ਜੀਵਨ ਸਿੰਘ ਜੀ, ਉਹਨਾਂ ਨੇ ਜੰਗਾਂ ਯੁੱਧਾਂ ਲੜੀਆਂ ਔਰ ਤਗੜਿਆਂ ਹੋ ਕੇ ਗੁਰੂ ਸਾਹਿਬ ਦਾ ਸਾਥ ਦਿੱਤਾ ਔਰ ਸ਼ਹੀਦੀਆਂ ਪ੍ਰਾਪਤ ਕੀਤੀਆਂ। ਇਸੇ ਤਰ੍ਹਾਂ ਉਸ ਤੋਂ ਅੱਗੇ ਆਉਂਦਿਆਂ ਆਉਂਦਿਆਂ ਰੰਗਰੇਟਿਆਂ ਨੇ ਜਿੱਥੇ ਜਿੱਥੇ ਵੀ ਲੋੜ ਪਈ ਹੈ, ਚਾਹੇ ਉਹ ਧਰਮ ਦੇ ਕੰਮ ਦੇ ਉੱਤੇ ਹੋਵੇ, ਚਾਹੇ ਉਹ ਸਮਾਜਿਕ ਹੋਵੇ, ਚਾਹੇ ਉਹ ਰਾਜਨੀਤਿਕ ਹੋਵੇ, ਤਾਂ ਬੜਾ ਵੱਡਾ ਯੋਗਦਾਨ ਹੈ ਰੰਗਰੇਟਿਆਂ ਦਾ। ਸੋ ਤੁਸੀਂ ਇਹ ਕਿਹਾ, ਮੈਂ ਤਾਂ ਦੇਖੋ ਕਲੇਮ ਹੀ ਇਹ ਕਰਦਾ ਹਾਂ ਕਿ ਅਗਰ ਅੰਮ੍ਰਿਤਸਰ ਦੀ ਰਿਜ਼ਰਵ ਸੀਟ ਹੁੰਦੀ ਹੈ ਡਿਸਟ੍ਰਿਕਟ ਪ੍ਰੈਜ਼ੀਡੈਂਟ ਦੀ, ਅਤੇ ਉਸ ਲਈ ਸਭ ਤੋਂ ਸੀਨੀਅਰ ਮੈਂ ਆ ਔਰ ਮੇਰਾ ਰਾਈਟ ਬਣਦਾ ਹੈ ਕਿ ਮੈਂ ਅੰਮ੍ਰਿਤਸਰ ਦੀ ਜਿਹੜੀ ਕਾਂਗਰਸ ਹੈ ਸ਼ਹਿਰੀ, ਉਸ ਨੂੰ ਚਲਾਵਾਂ। ਔਰ ਜਿਹੜੇ ਵਿਚਾਰੇ ਘਰਾਂ ਦੇ ਵਿੱਚ ਵੜ ਕੇ ਬੈਠੇ ਨੇ ਰੰਗਰੇਟੇ ਜਾਂ ਐਸੀ ਵਰਗ ਦੇ ਜਿਹੜੇ ਲੋਕ ਨੇ, ਜਿਨ੍ਹਾਂ ਨੂੰ ਠੀਕ ਹੈ ਤੁਹਾਡੀ ਗੱਲ ਕਿ ਪੁੱਛਿਆ ਹੀ ਨਹੀਂ ਜਾਂਦਾ, ਜਿਨ੍ਹਾਂ ਨੂੰ ਕਿਹਾ ਜਾਂਦਾ ਕਿ ਤੁਹਾਡਾ ਸਮਾਂ ਨਹੀਂ ਹੈ, ਉਹਨਾਂ ਦਾ ਸਮਾਂ ਹੁਣ ਆਉਣ ਵਾਲਾ ਹੈ। ਮੈਂ ਉਹਨਾਂ ਨੂੰ ਬਾਹੋਂ ਫੜ ਕੇ ਲਿਆਵਾਂਗਾ ਔਰ ਜ਼ਿਲ੍ਹਾ ਕਾਂਗਰਸ ਦੇ ਵਿੱਚ ਬਿਠਾ ਕੇ ਉਹਨਾਂ ਦੀ ਬਹੁਤ ਵੱਡੀ ਗਿਣਤੀ ਜਿਹੜੀ ਕਾਂਗਰਸ ਨਾਲ ਜੋੜ ਕੇ ਔਰ ਕਾਂਗਰਸ ਨੂੰ ਇਹਨਾਂ ਰੰਗਰੇਟਿਆਂ ਹੀ ਜਿਤਾਉਣਾ ਹੈ। ਸਵਿੰਦਰ ਜੀ, ਤੁਸੀਂ ਆਉਣ ਵਾਲਾ ਸਮਾਂ ਵੇਖ ਲਓ, ਲੋਕ ਚਾਹੇ ਉਹਨਾਂ ਨੂੰ ਨਫ਼ਰਤ ਦੀ ਨਜ਼ਰ ਨਾਲ ਵੇਖਦੇ ਹੋਣ, ਪਰ ਇਸ ਭਾਈਚਾਰੇ ਨੇ ਹਮੇਸ਼ਾ ਹੀ ਹਿੰਦੁਸਤਾਨ ਦੀ ਰਾਜਨੀਤੀ ਦੇ ਵਿੱਚ, ਹਿੰਦੁਸਤਾਨ ਦੇ ਸਮਾਜਿਕ ਢਾਂਚੇ ਦੇ ਵਿੱਚ, ਹਿੰਦੁਸਤਾਨ ਦੇ ਸੋਸ਼ਲ ਜਿੱਥੇ ਵੀ ਵੇਖ ਲਓ, ਇਹਨਾਂ ਰੰਗਰੇਟਿਆਂ ਨੇ ਹਰ ਥਾਂ ਫਤਿਹ ਬੁਲਾਈ ਹੈ, ਫਤਿਹ ਕੀਤੀ ਹੈ। ਔਰ ਆਉਣ ਵਾਲਾ ਸਮਾਂ ਵੀ ਇਹਨਾਂ ਰੰਗਰੇਟਿਆਂ ਦੇ ਉੱਤੇ ਪਰਮਾਤਮਾ ਕਿਰਪਾ ਕਰੇ, ਇਹ ਚੜ੍ਹਦੀ ਕਲਾ ਦੇ ਵਿੱਚ ਰਹਿਣ, ਇਹਨਾਂ ਨੂੰ ਇੱਜ਼ਤ ਮਾਣ ਮਿਲਦਾ ਰਹੇ ਅਤੇ ਇਹ ਹਮੇਸ਼ਾ ਕਾਂਗਰਸ ਦੇ ਵਫਾਦਾਰ ਰਹਿਣਗੇ।
ਕਾਂਗਰਸ ਦੀ ਹਾਈ ਕਮਾਂਡ ਨੇ ਹਮੇਸ਼ਾ ਹੀ ਖਾਸ ਕਰਕੇ ਜਿਹੜੇ ਸਿੱਖ ਚਿਹਰਾ ਹੈਗਾ ਉਹ ਹਮੇਸ਼ਾ ਹੀ ਉਹਨੂੰ ਪਹਿਲ ਦਿੱਤੀ ਹੈ, ਚਾਹੇ ਉਹ ਕੌਂਸਲਰ ਦੀ ਹੋਵੇ, ਚਾਹੇ ਹੁਣ ਪ੍ਰਧਾਨ ਜੀ ਦੀ ਹੈਗੀ ਹੈ ਜਾਂ ਕੋਈ ਇਸ ਤੋਂ ਉੱਪਰ ਵੀ ਹੈ, ਅਗਰ ਮੈਂ ਐਮ ਐਲ ਏ ਦੀ ਹੈਗੀ ਹੈ ਜਾਂ ਐਮ ਪੀ ਦੀ ਹੈਗੀ ਹੈ। ਅਗਰ ਅਸੀਂ ਗੱਲ ਕਰਦੇ ਹਾਂ, ਅਗਰ ਮੁੱਖ ਮੰਤਰੀ ਸਾਹਿਬ ਦੀ ਵੀ ਹੈ, ਕਿਉਂਕਿ ਕੈਪਟਨ ਸਾਹਿਬ ਬ- ਬਹੁਤ ਦੇਰ ਇੱਕ ਸਿੱਖ ਚਿਹਰਾ ਜਿਹੜਾ ਹੈਗਾ ਸੀ ਰਿਹਾ, ਉਸ ਤੋਂ ਬਾਅਦ ਬਹੁਤ ਸਾਰੇ ਸਿੱਖ ਚਿਹਰੇ ਆਏ ਆ। ਕਿਉਂਕਿ ਕੀ ਤੁਹਾਨੂੰ ਲੱਗਦਾ ਹੈ ਕਿ ਇਸ ਵਾਰ ਵੀ ਤੁਹਾਨੂੰ ਵਿਸ਼ਵਾਸ ਹੈ ਕਿ ਮੋਹਰ ਜਿਹੜੀ ਹੈਗੀ ਹੈ ਉਹ ਸਿੱਖ ਚਿਹਰੇ 'ਤੇ ਹੀ ਲੱਗੇਗੀ?
ਦੇਖੋ, ਸ਼ੁਰੂਆਤ ਜਿਹੜੀ ਹਾਈ ਕਮਾਂਡ ਦੀ ਹੈ ਬਹੁਤ ਵਧੀਆ ਹੈ। ਉਹਨਾਂ ਨੇ ਚਰਨਜੀਤ ਸਿੰਘ ਚੰਨੀ ਜੀ ਨੂੰ ਪੰਜਾਬ ਦਾ ਮੁੱਖ ਮੰਤਰੀ ਬਣਾਇਆ ਔਰ ਉਹਨਾਂ ਨੇ ਚੌਂ ਮਹੀਨਿਆਂ ਦੇ ਵਿੱਚ ਹੀ ਉਹ ਕੰਮ ਕੀਤੇ ਜਿਹੜੇ ਪਿਛਲੇ ਕਾਫੀ ਲੰਮੇ ਸਮੇਂ ਤੋਂ ਹੋਣ ਵਾਲੇ ਸੀ। ਇਹ ਪਹਿਲਾ ਮੌਕਾ ਸੀ ਜਦੋਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਜੀ ਐਸੀ ਵਰਗ ਨਾਲ ਸੰਬੰਧਿਤ ਸਨ ਔਰ ਉਹਨਾਂ ਨੂੰ ਮੌਕਾ ਦਿੱਤਾ। ਇਹ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦੀ ਸੋਚ ਸੀਗੀ। ਸੋ ਮੇਰਾ ਖਿਆਲ ਨਾਲ ਇਹ ਹਰ ਥਾਂ ਦੇ ਉੱਤੇ, ਹਰ ਜ਼ਿਲ੍ਹੇ ਪੱਧਰ ਦੇ ਉੱਤੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੇਰਾ ਖਿਆਲ ਐਸੀ ਵਰਗ ਨੂੰ ਅਗਰ ਪੰਜਾਬ ਦੀ ਨੁਮਾਇੰਦਗੀ, ਪੰਜਾਬ ਦੀ ਵਾਗਡੋਰ ਦਿੱਤੀ ਜਾਂਦੀ ਹੈ ਤਾਂ ਮੇਰੇ ਖਿਆਲ ਬਹੁਤ ਵਧੀਆ ਇਹ ਇੱਕ ਹਾਈ ਕਮਾਂਡ ਦਾ ਫੈਸਲਾ ਹੋਏਗਾ। ਅਸੀਂ ਤਗੜਿਆਂ ਹੋ ਕੇ ਕਾਂਗਰਸ ਪਾਰਟੀ ਨੂੰ, ਖਾਸ ਕਰਕੇ ਮੈਂ ਅੰਮ੍ਰਿਤਸਰ ਦੀ ਗੱਲ ਕਰਦਾ ਕਿ ਅਗਰ ਇੱਥੇ ਮੈਨੂੰ ਮੌਕਾ ਮਿਲਦਾ ਤੇ ਮੈਂ ਤਗੜਿਆਂ ਹੋ ਕੇ ਜਿੰਨਾ ਐਸੀ ਵਰਗ ਕਾਂਗਰਸ ਤੋਂ ਨਾਰਾਜ਼ ਬੈਠਾ, ਉਸ ਨੂੰ ਨਾਲ ਜੋੜ ਕੇ ਅੰਮ੍ਰਿਤਸਰ ਦੀਆਂ ਪੰਜੇ ਸੀਟਾਂ ਜਿਹੜੀਆਂ ਨੇ ਉਹ ਕਾਂਗਰਸ ਦੀ ਝੋਲੀ ਦੇ ਵਿੱਚ ਪਾਵਾਂਗੇ ਔਰ ਬਹੁਤ ਵੱਡਾ ਯੋਗਦਾਨ ਜਿਹੜਾ ਪੰਜਾਬ ਦੀ ਸਰਕਾਰ ਦੇ ਵਿੱਚ ਅੰਮ੍ਰਿਤਸਰ ਦਾ ਹੋਵੇਗਾ। ਸੋ ਇਹ ਮੌਕਾ ਮਿਲਣ ਦਾ ਮੈਨੂੰ ਆਸ ਵੀ ਹੈ ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਵੀ ਕਰਾਂਗਾ ਹਾਈ ਕਮਾਂਡ ਨੂੰ ਕਿ ਉਹ, ਕਿਉਂਕਿ ਸੀਨੀਅਰਟੀ ਅਗਰ ਵੇਖੀ ਜਾਵੇ ਤੇ ਸੀਨੀਅਰਟੀ ਦੇ ਹਿਸਾਬ ਨਾਲ ਹੀ ਜਿਹੜਾ ਵਾ ਉਹ ਆਉਣ ਵਾਲਾ ਜਿਹੜਾ ਡਿਸਟ੍ਰਿਕਟ ਪ੍ਰੈਜ਼ੀਡੈਂਟ ਅੰਮ੍ਰਿਤਸਰ ਸ਼ਹਿਰੀ ਦਾ ਜਿਹੜਾ ਪ੍ਰਧਾਨ ਬਣਨਾ, ਉਸ ਲਈ ਫੈਸਲਾ ਸੋਚ ਸਮਝ ਕੇ ਕਰਨ।
ਮੇਰਾ ਆਖਰੀ ਸਵਾਲ ਹੈ ਕਿ ਅੰਮ੍ਰਿਤਸਰ ਸ਼ਹਿਰੀ ਦਾ ਪ੍ਰਧਾਨ ਵਾਸਤੇ ਤੁਸੀਂ ਉਮੀਦਵਾਰ ਹੋ ਔਰ ਤੁਹਾਡਾ ਖਾਸ ਕਰਕੇ ਏਰੀਆ ਜਿਹੜਾ ਹੈਗਾ ਤਕਰੀਬਨ ਤਕਰੀਬਨ ਤੁੰਗ ਜਿਹੜਾ ਹੈਗਾ, ਤੁੰਗ ਬਾਲਾ ਜਾਂ ਕੁਝ ਕਹਿ ਸਕਦੇ ਹਾਂ, ਉਹ ਐਸੀ ਵਰਗ ਦੇ ਨਾਲ ਹੀ ਜ਼ਿਆਦਾ ਸੰਬੰਧ ਰੱਖਦੇ ਨੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਤੁਸੀਂ ਪ੍ਰਧਾਨ ਬਣ ਜਾਂਦੇ ਜੇ ਤਾਂ ਕਿਸ ਤਰ੍ਹਾਂ ਦਾ ਉਹਨਾਂ ਦੇ ਵਾਸਤੇ ਜਿਹੜਾ ਹੈਗਾ ਕੰਮ ਕਰਨ ਦੀ ਸ਼ੁਰੂਆਤ ਕਰੋਗੇ?
ਸਭ ਤੋਂ ਪਹਿਲੀ ਵੱਡੀ ਗੱਲ ਤੇ ਕਿ ਇਹ ਡੋਮੀਨੇਟਡ ਐਸਸੀ, ਮੈਂ ਇਸੇ ਕਰਕੇ ਕਿਹਾ ਕਿ ਸਲਮ ਏਰੀਏ ਨੇ ਜਿੱਥੇ ਐਸਸੀ ਵੋਟ ਜ਼ਿਆਦਾ ਵਾ, ਐਸਸੀ ਲੋਕ ਜ਼ਿਆਦਾ ਰਹਿੰਦੇ ਨੇ ਔਰ ਮੇਰੇ ਭਾਈਚਾਰੇ ਨੂੰ ਖਾਸ ਕਰਕੇ ਤਾਂ ਖੁਸ਼ੀ ਹੋ ਜਾਣੀ ਹੈ ਕਿ ਬਈ ਸਾਡਾ ਬੰਦਾ ਬਣਿਆ। ਈਵਨ ਭਾਈਚਾਰੇ ਤੋਂ ਇਲਾਵਾ ਵੀ ਮੇਰੇ ਜਿਹੜੇ ਦੂਜੇ ਵਰਗ ਦੇ ਲੋਕਾਂ ਨਾਲ ਸੰਬੰਧ ਨੇ, ਉਹਨਾਂ ਸਾਰਿਆਂ ਨੂੰ ਖੁਸ਼ੀ ਹੋਏਗੀ ਕਿ ਅਗਰ ਕੋਈ ਨਵਾਂ ਚਿਹਰਾ ਕਾਂਗਰਸ ਲੈ ਕੇ ਆਉਂਦੀ ਹੈ, ਜੇ ਮੈਂ ਹੀ ਕਾਂਗਰਸ ਦਾ ਪ੍ਰਧਾਨ ਬਣਦਾ ਵਾਂ ਤੇ ਐਸਸੀ ਵਰਗ ਦੇ ਨਾਲ ਨਾਲ ਸਾਰੇ ਵਰਗ ਜਿਹੜੇ ਆ ਤਗੜਿਆਂ ਹੋ ਕੇ ਕਾਂਗਰਸ ਨਾਲ ਜੁੜਨਗੇ ਔਰ ਜਿਹੜਾ ਸਾਨੂੰ ਮਿਸ਼ਨ ਮਿਲਣਾ ਹੈ ਦੋ ਹਜ਼ਾਰ ਸਤਾਈ ਦਾ, ਉਸ ਨੂੰ ਫਤਿਹ ਕਰਨਾ ਹੈ। ਇਹ ਮੇਰੀ ਦਿਲ ਦੀ ਬੜੀ ਵੱਡੀ ਤਮੰਨਾ ਹੈ ਕਿ ਜਿਹੜੇ ਇਗਨੋਰ ਹੋਏ ਲੋਕ ਨੇ ਉਹਨਾਂ ਨੂੰ ਕੌਂ ਜ਼ਿਲ੍ਹਾ ਕਾਂਗਰਸ ਦੇ ਵਿੱਚ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ ਔਰ ਉਹ ਆਪੋ ਆਪਣੇ ਇਲਾਕਿਆਂ ਦੇ ਵਿੱਚ ਜਾ ਕੇ ਔਰ ਉਹ ਆਪਣੇ ਜਿੰਨੇ ਵੀ ਉਹਨਾਂ ਦੇ ਕੋਈ ਕੰਮ ਨੇ ਉਹ ਆਣ ਕੇ ਜ਼ਿਲ੍ਹਾ ਕਾਂਗਰਸ ਤੋਂ ਕਰਾਇਆ ਕਰਨਗੇ ਔਰ ਆਪ ਖੁਦ ਕਰਿਆ ਕਰਨਗੇ। ਉਹਨਾਂ ਨੂੰ ਜ਼ਿੰਮੇਵਾਰੀਆਂ, ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ। ਸੋ ਮੈਂ ਸਾਰੇ ਆਪਣੇ ਜਿੰਨੇ ਮੇਰੀ ਕਾਂਗਰਸ ਦੇ ਸੀਨੀਅਰ ਲੀਡਰ ਨੇ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਤਗੜਿਆਂ ਹੋ ਕੇ ਐਤਕੀ ਸਾਥ ਮੇਰਾ ਦੇਣ ਔਰ ਮੇਰੀ ਸਪੋਰਟ ਕਰਨ, ਕਿਉਂਕਿ ਹਾਈ ਕਮਾਂਡ ਨੂੰ ਜਿਹੜਾ ਫੈਸਲਾ ਕਰਨ ਲਈ ਜਿਹੜੀਆਂ ਲੋਕਲ ਲੀਡਰਸ਼ਿਪ ਹੈ, ਸਾਡੀ ਸੀਨੀਅਰ ਲੀਡਰਸ਼ਿਪ ਹੈ, ਉਹਨਾਂ ਨਾਲ ਹੀ ਸੰਪਰਕ ਕਰਨਾ ਪੈਂਦਾ, ਉਹਨਾਂ ਨਾਲ ਹੀ ਆਪਣਾ ਸਲਾਹ ਮਸ਼ਵਰਾ ਕਰਨਾ ਪੈਂਦਾ। ਸੋ ਮੈਂ ਬੇਨਤੀ ਕਰਾਂਗਾ ਕਿ ਇਸ ਵਾਰ ਮੈਨੂੰ ਮੌਕਾ ਦਿੱਤਾ ਜਾਵੇ ਤਾਂ ਕਿ ਪਤਾ ਲੱਗ ਸਕੇ ਕਿ ਇੱਕ ਸਿੱਖ ਔਰ ਇੱਕ ਐਸਸੀ ਔਰ ਫਿਰ ਕਾਉਂਸਲਰ ਔਰ ਲੋਕਾਂ ਨਾਲ ਜੁੜਿਆ ਹੋਇਆ ਜਿਹੜਾ ਨੁਮਾਇੰਦਾ ਵਾ, ਉਹ ਜ਼ਿਲ੍ਹੇ ਦਾ ਪ੍ਰਧਾਨ ਬਣ ਰਿਹਾ।
ਬਹੁਤ ਬਹੁਤ ਸ਼ੁਕਰੀਆ ਅ, ਤੁੰਗ ਸਾਹਿਬ, ਕਿਉਂਕਿ ਅ, ਸਮਾਂ ਬਹੁਤ ਤੁਹਾਡੇ ਕੋਲ ਵੀ ਬਹੁਤ ਘੱਟ ਸੀ, ਲੇਕਿਨ ਚਲੋ ਸਾਡੀ ਗੁੰਜਾਇਸ਼ ਤੇ ਤੁਸੀਂ ਅ, ਸਮਾਂ ਵੀ ਕੱਢਿਆ ਔਰ ਅਸੀਂ ਵੀ ਉਸ ਪਰਮਾਤਮਾ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ ਕਿ ਜਿਸ ਬੇੜੀ ਨੂੰ ਤੁਸੀਂ ਚੁੱਕਣ ਦੀ ਕੋਸ਼ਿਸ਼ ਕਰ ਰਹੇ ਜੇ, ਪਰਮਾਤਮਾ ਉਹਨੂੰ ਪਾਰ ਲਾਵੇ ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਹੈਗੀ ਆ ਲੋਕਾਂ ਦੀ ਸੇਵਾ ਕਰ ਸਕੋ। ਆਖਰ ਦੇ ਵਿੱਚ ਕੀ ਕਹਿਣਾ ਚਾਹੋਗੇ ਇੱਕ ਵਾਰੀ ਆਪਣੇ ਵੋਟਰਾਂ ਨੂੰ, ਸਪੋਰਟਰਾਂ ਨੂੰ ਤੇ ਲੀਡਰਾਂ ਨੂੰ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਚਾਹੁੰਦਾ ਕਿ ਤੁਸੀਂ ਇਹ ਜਿਹੜੀ ਮੇਰੀ ਗੱਲ ਹੈ, ਮੇਰੇ ਦਿਲ ਦੀ ਜਿਹੜੀ ਗੱਲ ਸੀਗੀ, ਉਹ ਬਹੁਤ ਸਾਰੇ ਲੋਕਾਂ ਤੱਕ ਪਹੁੰਚਾਉਣੀ ਹੈ। ਜਿੱਥੇ ਜ਼ਿਲ੍ਹਾ ਕਾਂਗਰਸ ਨੂੰ ਪਤਾ ਲੱਗਣਾ, ਜਿੱਥੇ ਅੰਮ੍ਰਿਤਸਰ ਦੇ ਸ਼ਹਿਰ ਵਾਸੀਆਂ ਨੂੰ ਪਤਾ ਲੱਗਣਾ, ਉੱਥੇ ਪੰਜਾਬ ਔਰ ਹਿੰਦੁਸਤਾਨ ਦੇ ਲੋਕਾਂ ਨੂੰ ਵੀ ਪਤਾ ਲੱਗਣਾ, ਕਿਉਂਕਿ ਮੇਰੇ ਸਬੰਧ ਜਿਹੜੇ ਆ ਪੰਜਾਬ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਔਰ ਹਿੰਦੁਸਤਾਨ ਦੇ ਵਿੱਚ, ਈਵਨ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਬੜੀਆਂ ਵਿਸ਼ਿਜ਼ ਮਿਲਣੀਆਂ ਨੇ ਔਰ ਇਲਾਕੇ ਦੇ ਲੋਕਾਂ ਨੂੰ ਬਹੁਤ ਖੁਸ਼ੀ ਹੋਣੀ ਹੈ ਕਿ ਸਾਡਾ ਬੰਦਾ ਜਿਹੜਾ ਵਾ ਉਹ ਜ਼ਿਲ੍ਹਾ ਕਾਂਗਰਸ ਅੰਮ੍ਰਿਤਸਰ ਦਾ ਪ੍ਰਧਾਨ ਬਣਦਾ ਆ। ਸੋ ਬਹੁਤ ਬਹੁਤ ਧੰਨਵਾਦ।
ਧੰਨਵਾਦ। ਅ, ਇਹ ਸਨ ਨਰਿੰਦਰ ਤੁੰਗ ਜੀ ਔਰ ਜਿਨ੍ਹਾਂ ਨੇ ਬੜੇ ਵਿਸਤਾਰ ਦੇ ਨਾਲ ਦੱਸਿਆ ਕਿ ਜੋ ਵੀ ਸ਼ਹਿਰੀ ਪ੍ਰਧਾਨ ਦੀ ਜਿਹੜੀ ਚੋਣ ਹੋ ਰਹੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸ- ਅਗਰ ਪਾਰਟੀ ਜਿਹੜੀ ਹੈਗੀ ਹੈ ਉਹਨਾਂ ਨੂੰ ਕਿਸੇ ਇਸ ਚੀਜ਼ ਨਾਲ ਨਵਾਜ਼ਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹ ਪੂਰੀ ਆਪਣੀ ਇ, ਇਮਾਨਦਾਰੀ ਦੇ ਨਾਲ ਜਿਹੜਾ ਹੈਗਾ ਅ, ਕੰਮ ਕਰਨਗੇ। ਔਰ ਇਹ ਵੀ ਉਹਨਾਂ ਨੇ ਦਾਅਵਾ ਕੀਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੀਆਂ ਜੋ ਅਗ- ਅਗਲੀ ਇਲੈਕਸ਼ਨ ਹੋਣੀ ਹੈ, ਉਹਦੇ ਵਿੱਚ ਕਾਂਗਰਸ ਪਾਰਟੀ ਨੂੰ ਅੰਮ੍ਰਿਤਸਰ ਦੀਆਂ, ਖਾਸ ਕਰਕੇ ਅੰਮ੍ਰਿਤਸਰ ਦੀਆਂ ਪੰਜ ਦੀਆਂ ਪੰਜ ਸੀਟਾਂ ਜਿਹੜੀਆਂ ਹੈਗੀਆਂ ਉਹ ਜਿੱਤ ਕੇ ਵਿਖਾਵਾਂਗੇ। ਤੇ ਇਸੇ ਤਰ੍ਹਾਂ ਅਸੀਂ ਹੋਰ ਵੀ ਕਿਸੇ ਸ਼ਖਸੀਅਤ ਨਾਲ ਤੁਹਾਨੂੰ ਤੁਹਾਨੂੰ ਮਿਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹ ਆਪਣੇ ਵਿਚਾਰ ਜਿਹੜੇ ਹੈਗੇ ਆ ਸਾਡੇ ਇਸ ਚੈਨਲ ਦੇ ਮਾਧਿਅਮ ਦੇ ਥਰੂ ਜਿਹੜਾ ਹੈਗਾ ਲੋਕਾਂ ਤੋਂ ਲੋਕਾਂ ਤੱਕ ਜਿਹੜਾ ਹੈਗਾ ਉਹ ਰੱਖ ਸਕਣ। ਕੈਮਰਾਮੈਨ ਸੰਦੀਪ ਸਿੰਘ ਦੇ ਨਾਲ Sawinder Singh, Voice of India twenty four by seven, Amritsar.